ਇਤੇ ਕੱਲ ਰਾਤ 9:00 ਅੱਜ ਕੇ 40 ਮਿੰਟ ਤੇ ਕੋਈ ਅਣਪਛਾਤੇ ਵਿਅਕਤੀ ਆਏ ਆ ਉਹ 4 ਜਾਂ 5 ਵਿਅਕਤੀ ਸੀ ਤੇ ਉਹਨਾਂ ਨੇ ਮੇਰੇ ਤੇ ਜਾਨ ਲੇਵਾ ਨਾਲ ਮੇਰਾ ਬ੍ਰਦਰ ਸੀ ਜਿਨੇ ਮੇਰੀ ਕਾਫੀ ਮਦਦ ਕੀਤੀ ਆ ਜਿਨੇ ਮੈਨੂੰ ਬਚਾਇਆ ਤੇ ਉਹਨਾਂ ਨੇ ਪੂਰੀ ਮੈਨੂੰ ਮਾਰਨ ਦੀ ਕੋਸ਼ਿਸ਼ ਹਥਿਆਰ ਉਹਨਾਂ ਕੋਲ ਦੋ ਦਾਤਰ ਹੀ ਤੇ ਇੱਕ ਸਲੱਗਰ ਹੀ ਤੇ ਇੱਕ ਖਾਲੀ ਹੱਥ ਹੀ ਉਹ ਲੁੱਟਖੋ ਕਰਨ ਦੀ ਉਮੀਦ ਨਾ ਨਹੀਂ ਸੀ ਆਏ ਉਹ ਸਿਰਫ ਮੇਰੇ ਤੇ ਹੀ ਹਮਲਾ ਕਰਨ ਆਏ ਸੀ ਇਸ ਕਰਕੇ ਉਹਨਾਂ ਕਾਫੀ ਹੱਦ ਤੱਕ ਉਹਨਾਂ ਨੇ ਮੈਨੂੰ ਮਾਰਨ ਦੀ ਕੋਸ਼ਿਸ਼ ਕੀਤੀ ਜਿਹੜਾ ਮੇਰਾ ਬ੍ਰਦਰ ਨੇ ਹਾਂਜੀ ਮੇਰਾ ਨਾਮ ਅਰੁੰਦੀਪ ਆ ਤੇ ਮੇਰਾ ਇੱਥੇ ਮੈਡੀਕਲ ਸਟੋਰ ਆ ਕਿਹੜੀ ਜਗ੍ਹਾ ਤੇ ਬਾਬਾ ਦੀਪ ਸਿੰਘ ਕਲੋਨੀ ਬਾਬਾ ਦੀਪ ਸਿੰਘ ਕਲੋਨੀ ਫਤਿਹਗੜ ਚੂੜੀਆਂ ਰੋਡ ਤੇ ਇੱਥੇ ਨਾ ਹਾਂਜੀ ਕਿਸ ਨਾਲ ਬੈਠ ਹੋ ਜਾ ਸਾਧਗੁਰੂ ਮੈਡੀਕਲ ਸਟੋਰ ਦੇ ਨਾਮ ਤੋਂ ਮੇਰਾ ਮੈਡੀਕਲ ਸਟੋਰ ਆ ਤੇ ਇਹ ਫਤਿਹਗੜ ਚੂੜੀਆਂ ਰੋਡ ਤੇ ਸਥਿਤ ਹੈ ਤੇ ਕੱਲ ਰਾਤ 9:00 ਅੱਜ ਕੇ 40 ਮਿੰਟ ਤੇ ਕੋਈ ਅਣਪਛਾਤੇ ਵਿਅਕਤੀ ਆਏ ਆ ਉਹ 4 ਜਾਂ 5 ਵਿਅਕਤੀ ਸੀ ਤੇ ਉਹਨਾਂ ਨੇ ਮੇਰੇ ਤੇ ਜਾਨਲੇਵਾ ਹਮਲਾ ਕੀਤਾ ਹੈ ਤੇ ਮੇਰੇ ਨਾਲ ਮੇਰਾ ਬ੍ਰਦਰ ਸੀ ਜਿਨੇ ਮੇਰੀ ਕਾਫੀ ਮਦਦ ਕੀਤੀ ਹੈ ਜਿਨੇ ਮੈਨੂੰ ਬਚਾਇਆ ਤੇ ਉਹਨਾਂ ਨੇ ਪੂਰੀ ਮੈਨੂੰ ਮਾਰਨ ਦੀ ਕੋਸ਼ਿਸ਼ ਕੀਤੀ ਹੈ ਹਾਂ ਜਿਹੜਾ ਉਹ ਆਪਣੇ ਮਨਸੂਬੇ 'ਚ ਅਸਫਲ ਰਹੇ ਆ ਹਥਿਆਰ ਉਹਨਾਂ ਕੋਲ ਦੋ ਦਾਤਰ ਹੀ ਤੇ ਇੱਕ ਸਲੱਗਰ ਹੀ ਤੇ ਇੱਕ ਖਾਲੀ ਹੱਥ ਹੀ ਵਿਅਕਤੀ ਉਹ ਬੰਦੇ ਉਹਨਾਂ ਨੇ ਮੂੰਹ ਉਹਨਾਂ ਨੇ ਚਵਾਣੇ ਬੰਨੇ ਸੀ ਤੇ ਪਹਿਲਾਂ ਉਹਨਾਂ ਨੇ ਇੱਕ ਗਾਗ 'ਚ ਮਾਰਨ ਦੀ ਕੋਸ਼ਿਸ਼ ਕੀਤੀ ਬਾਅਦ ਮੇਰੇ ਮਾਰਨ ਦੀ ਕੋਸ਼ਿਸ਼ ਕੀਤੀ ਹੈ ਮੇਰੇ ਤੇ ਕਾਫੀ ਚਿਰ ਤਿੰਨ ਚਾਰ ਮਿੰਟ ਤੱਕ ਉਹ ਜਾਨ ਲੈਵਾ ਹਥਿਆਰਾਂ ਨਾਲ ਹਮਲਾ ਕਰਦੇ ਰਹੇ ਆ ਜਦੋਂ ਆਏ ਕਿ ਕੇ ਬੁਲਾਇਆ ਹੁੰਦਾ ਕਿ ਜਦੋਂ ਅਕਾਦ ਹੋ ਰਹੀ ਉਹ ਮੇਰਾ ਨਾਮ ਲੈ ਕੇ ਉਹ ਪਹਿਲਾਂ ਜਾਣਦੇ ਸੀ ਉਹ ਮੇਰਾ ਨਾਮ ਲੈ ਕੇ ਸਿਰਫ ਕੋਈ ਉਹ ਉਹਨਾਂ ਨੇ ਸਿਰਫ ਮੇਰੇ ਤੇ ਹੀ ਅਟੈਕ ਕਰਨ ਦੀ ਕੋਸ਼ਿਸ਼ ਕੀਤੀ ਦੂਸਰਿਆਂ ਨੂੰ ਕੁਝ ਨਹੀਂ ਕਿਹਾ ਉਹਨਾਂ ਨੇ ਕਿ ਸਿਰਫ ਮੇਰੇ ਤੇ ਅਟੈਕ ਕਰਨਾ ਹੀ ਸੀ ਮੇਰੇ ਤੇ ਅਟੈਕ ਕੋਈ ਹੋ ਸਕਦਾ ਹੈ ਕਿ ਅਟੈਕ ਉਹਨਾਂ ਦੇ ਪਿੱਛੇ ਕੋਈ ਰੰਜਿਸ਼ ਹੋਵੇ ਪੁਰਾਣੀ ਜਾਂ ਕੋਈ ਕੋਈ ਹੋਰ ਕਾਰਨ ਹੋਵੇ ਉਹ ਹੁਣ ਹਾਨੂੰ ਉਹਨੂੰ ਪੱਕਤਾ ਇਹ ਨਹੀਂ ਪਤਾ ਕਿ ਉਹ ਕਿਉਂ ਅਟੈਕ ਕੀਤਾ ਗਿਆ ਕਿਤੇ 9:43 ਦਾ ਸਮਾਂ ਹੈ ਜਿਹੜੇ ਮੇਰੇ ਕੈਮਰੇ ਦੇ ਵਿੱਚ ਉਹਦੀ ਰਿਕਾਰਡਿੰਗ ਹੈਗੀ ਆ ਵੇਖਦਾ ਸਾਰੀ ਉਹ ਲੁੱਟਖੋ ਕਰਨ ਦੀ ਉਮੀਦ ਨਾ ਨਹੀਂ ਸੀ ਆਏ ਉਹ ਸਿਰਫ ਮੇਰੇ ਤੇ ਹੀ ਹਮਲਾ ਕਰਨ ਆਏ ਸੀ ਇਸ ਕਰਕੇ ਉਹਨਾਂ ਕਾਫੀ ਹੱਦ ਤੱਕ ਉਹਨਾਂ ਨੇ ਮੈਨੂੰ ਮਾਰਨ ਦੀ ਕੋਸ਼ਿਸ਼ ਕੀਤੀ ਜਿਹੜਾ ਮੇਰਾ ਬ੍ਰਦਰ ਨੇ ਮੇਰਾ ਸਾਥ ਦਿੱਤਾ ਕਿ ਮੈਂ ਇਹਨਾਂ ਕੋਈ ਸੀਸੀਟੀਵੀ ਕੈਮਰੇ ਦੇ ਵਿੱਚ ਇਹ ਫੁਟੇਜ ਦੇ ਵਿੱਚ ਇਹੋ ਹੀ ਸਾਫ਼ ਦਿਖਾਇਆ ਕਿ ਉਹਨਾਂ ਕਾਫੀ ਤੇਜ਼ ਤਾਰ ਹਥਿਆਰਾਂ ਨਾਲ ਮੇਰੇ ਤੇ ਹਮਲਾ ਕੀਤਾ ਆ ਤੇ ਕਾਫੀ ਮੇਰੇ ਤੇ ਕਾਫੀ ਗੁਚੀਆਂ ਸੱਟਾਂ ਆ ਤੇ ਕਾਫੀ ਹੱਦ ਤੱਕ ਮੇਰੇ ਇੱਥੇ ਹੁਣ ਹੱਥ ਤੇ ਸਟਿਚ ਵੀ ਲੱਗੇ ਆ ਮੇਰੇ ਬ੍ਰਦਰ ਦੇ ਇੱਥੇ ਜਬਾੜੇ ਤੇ ਮਾਰੀ ਉਹਨਾਂ ਨੇ ਤੇ ਉਹਦੇ ਤੇ ਵੀ ਕਾਫੀ ਅੰਦਰਵਾਰ ਵੀ ਸਟਿਚ ਲੱਗੇ ਇੱਕ ਦੰਦ ਵੀ ਉਹਦਾ ਟੁੱਟ ਗਿਆ ਤੇ ਉਹ ਨਹੀਂ ਤਾਂ ਲੱਭਦਾ ਹਾਂ ਜੀ ਅਗਲੀ ਵੀ ਮੋੜ ਹਾਂਜੀ ਉਮਰ ਉਹਨਾਂ ਦੀ ਕਰੀਬ 25 ਤੋਂ ਲੈ ਕੇ 30 ਸਾਲ ਦੇ ਵਿੱਚ ਜਾਂ ਉਹ ਕੋਈ 18 ਵਾਲਾ ਵੀ ਲੱਗਦਾ ਸੀ ਕੋਈ 19 ਦਾ ਵੀ ਉਹ ਸਾਰੇ ਮੋਨੇ ਸੀ ਤੇ ਮੂੰਹ ਉਹਨਾਂ ਨੇ ਬਨੇ ਸੀ ਇੱਕ ਨੇ ਖੱਟੇ ਪਰਨੇ ਦਾ ਮੂੰਹ ਬੰਨਿਆ ਹੈ ਤੇਨ ਨੇ ਇੱਕ ਨੇ ਰਮਾਲ ਨਾਲ ਦੋਨੇ ਇੱਕ ਨੇ ਪਰਨੇ ਦਾ ਵਾਈਟ ਪਰਨੇ ਦਾ ਮੂੰਹ ਬੰਨਿਆ ਨਾ ਨਾ ਕੋਈ ਪੁਲਿਸ ਨਹੀਂ ਰਾਤ ਨੂੰ ਮੌਕੇ ਤੇ ਆਈ ਅਸੀਂ ਸਦਰੇ ਗਏ ਆ ਜਾ ਕੇ ਰਿਪੋਰਟ ਦਿੱਤੀ ਆ ਪਹਿਲਾਂ ਅਸੀਂ ਹਸਪੀਟਲ ਗਏ ਆ ਉਸ ਤੋਂ ਬਾਅਦ ਸਿੱਧਾ ਸਦਰੇ ਗਏ ਆ ਰਿਪੋਰਟ ਦਿੱਤੀ ਆ ਕੋਈ ਉਹਨਾਂ ਨੇ ਕਾਰਵਾਈ ਨਹੀਂ ਹਜੇ ਤੱਕ ਕੀਤੀ ਹਜੇ ਉਹਨਾਂ ਨੇ ਕੋਈ ਵੀ ਹਜੇ ਤੱਕ ਕੋਈ ਆਪਣਾ ਐਕਸ਼ਨ ਨਹੀਂ ਲਿਆ ਮੰਨ ਲਵਾਂ ਕਰਦੇ ਆਂ ਹਾਂਜੀ ਤੁਹਾਨੂੰ ਇਹ ਵੇਖੋ ਬਾਕੀ ਕਾਰੋਬਾਰ ਆ ਸਾਡਾ ਅਸੀਂ ਇਹ ਆ ਕਿ ਸਾਨੂੰ ਥੋੜੀ ਜੀ ਸੁਰੱਖਿਆ ਵੀ ਚਾਹੀਦੀ ਆ ਥੋੜਾ ਜਿਹਾ ਪੁਲਿਸ ਦਾ ਵੀ ਚਾਹੀਦਾ ਆ ਕਿ ਤੁਹਾਨੂੰ ਮਤਲਬ ਦੇ ਕੇ ਆਪਾਂ ਮੌਕਾ ਤੇ ਉਹਨਾਂ ਨੂੰ ਵੇਖਣਾ ਚਾਹੀਦਾ ਸੀ ਨਾ ਉਹਨਾਂ ਨੇ ਬਿਲਕੁਲ ਮੌਕਾ ਵੇਖਣ ਵੀ ਨਹੀਂ ਆਏ ਰਾਤ ਨੂੰ ਹੁਣ ਤੱਕ 24 ਘੰਟੇ ਹੋ ਚੱਲੇ ਆਏ ਤੱਕ ਮੌਕਾ ਵੇਖਣ ਵੀ ਨਹੀਂ ਆਏ ਥਾਣਾ ਮੈਨੂੰ ਸਦਰ ਪੈਂਦਾ ਸਦਰ ਮੇਰਾ ਨਾਮ ਮੱਖਣ ਸਿੰਘ ਆ ਜੀ ਲੋਕਾਂ ਨੇ ਕੀ ਗੱਲੋ ਕੀਤੀ ਮੈਂ ਜੋ ਦੇਖਿਆ ਜੀ ਇਹ ਰੋਡ ਦੇ ਤੇ ਇਹਨਾਂ ਦਾ ਸਤਕਰ ਮੈਡੀਕਲ ਸਟੋਰ ਆ ਤੇ ਇਹ ਆਪਣੇ ਸਟੋਰ ਤੇ ਮਤਲਬ ਕੰਮ ਕਰਦੇ ਆ ਬਹੁਤ ਈਮਾਨਦਾਰ ਦੋਵੇਂ ਮੁੰਡੇ ਆ ਇਹਨਾਂ ਦੀ ਮਤਲਬ ਕਿ ਬਹੁਤ ਵਧੀਆ ਚਾਲ ਚੱਲ ਰਹੇ ਆ ਕੋਈ ਅਣਪਛਾਤੇ ਵਿਅਕਤੀ ਚ ਨੌਨ ਪੌਣੇ 10 ਵਜੇ ਆਏ ਨੇ ਤੇ ਇਹਨਾਂ ਨੇ ਉਹਨਾਂ ਨੇ ਮੂੰਹ ਬੱਤੇ ਹੋਏ ਸੀ ਇੱਕ ਇਹਨੇ ਖੱਟਾ ਵਰਦਾ ਸੀ ਇੱਕ ਇਹਨੇ ਚਿੱਟਾ ਵਰਦਾ ਸੀ ਇੱਕ ਇਹਨੇ ਹੋਰ ਸੀ ਉਹਨੇ ਵੀ ਮਤਲਬ ਆਪਣੇ ਹੋ ਕਿਸੇ ਰੰਗ ਦਾ ਵਰਦਾ ਸੀ ਉਹਨਾਂ ਨੇ ਆ ਕੇ ਸੱਦਾ ਹੀ ਦੁਕਾਨ ਦੇ ਵਿੱਚ ਬੜੇ ਨੇ ਦੁਕਾਨ ਦੇ ਵਿੱਚ ਦੋ ਦੋ ਤਿੰਨ ਗਾਖ ਹੀ ਪਹਿਲੇ ਉਹਨਾਂ ਨੇ ਸਮਝਿਆ ਵੀ ਸ਼ਾਇਦ ਅਰਨਦੀਪ ਇਨ੍ਹਾਂ ਗਾਖਾਂ ਦੇ ਵਿੱਚ ਹੀ ਆ ਆਹ ਤੇ ਉਹਨਾਂ ਨੇ ਪਛਾਣ ਕੀਤੀ ਕਿ ਅਰਨਦੀਪ ਇਨ੍ਹਾਂ ਦੇ ਵਿੱਚ ਨਹੀਂ ਹੈ ਉਹ ਫਿਰ ਮੁੰਡੇ ਮਤਲਬ ਪਛਾਣ ਆ ਗਏ ਫਿਰ ਇਹਦੇ ਅਰਨਦੀਪ ਤੇ ਉਹਨਾਂ ਨੇ ਅਟੈਕ ਕੀਤਾ ਸਿੱਧੀਆਂ ਕ੍ਰਪਾਨਾਂ ਦੇ ਗਾਤਾਂ ਗਾਤਰੇ ਦੇ ਨਾਲ ਅਰਨਦੀਪ ਨੇ ਬੜੀ ਮੁਸ਼ਕਲ ਦੇ ਨਾਲ ਆਪਣੇ ਕਾਊਂਟਰ ਦੀ ਓਟ ਲੈ ਕੇ ਆਪਣੀ ਜਾਨ ਵਝਾਈ ਤੇ ਇਹਦੇ ਜਿਹੜਾ ਛੋਟਾ ਭਰਾ ਵਾ ਜਿਹੜਾ ਡਾਕਟਰ ਹੈ ਬੀਏ ਐਮ ਐਸ ਉਹ ਵੀ ਡਾਕਟਰ ਮੈਡੀਕਲ ਸਟੋਰ ਦੇ ਵਿੱਚ ਹੀ ਸੀ ਜਦੋਂ ਇਹਨੇ ਉਹ ਛੋਟਾ ਪਰ ਆਦੇ ਮਦਦ ਵਾਸਤੇ ਗਿਆ ਤੇ ਉਹਦੇ ਵੀ ਉਹਨਾਂ ਨੇ ਸਿੱਧਾ ਜਾਣ ਲੈਵਾ ਹਮਲਾ ਕੀਤਾ ਉਹਦੇ ਚਬਾੜੇ ਦੇ ਉੱਤੇ ਦਾਤਰ ਮਾਰਿਆ ਉਹਦਾ ਅੰਦਰ ਅੰਦਰ ਟੁੱਟ ਗਿਆ ਤੇ ਕਾਫੀ ਮਤਲਬ ਇਹਨਾਂ ਨੂੰ ਮਤਲਬ ਸੱਤਾਂ ਪੇਟਾਂ ਹੋਰ ਵੀ ਲਾਈਆਂ ਬਾਅਦ ਵਿੱਚ ਤਿੰਨ ਚਾਰ ਮਿੰਟ ਦੀ ਵਾਰਦਾਤ ਕਰਕੇ ਉਹ ਬਾਅਦ ਵਿੱਚ ਇੱਕਦਮ ਇੱਥੋਂ ਭੱਜ ਗਏ ਨੇ ਬਾਅਦ ਵਿੱਚ ਉਹ ਉਹਨਾਂ ਦਾ ਕੋਈ ਪਤਾ ਨਹੀਂ ਲੱਗਾ ਵੀ ਮਤਲਬ ਕਿਹੜੇ ਪਾਸੇ ਗਏ ਨੇ ਕਿਹੜੇ ਪਾਸੇ ਪਰ ਵੇਖਣ ਤੋਂ ਪਤਾ ਉਦੇ ਸੀ ਜਿਹੜੇ ਕੈਮਰੇ ਜਿੱਥੇ ਲੱਗੇ ਨੇ ਜੇਕਰ ਉਹਨਾਂ ਨੂੰ ਸਰਚ ਕੀਤਾ ਜਾਵੇ ਤਾਂ ਉਹਨਾਂ ਦੀ ਲੋਕੇਸ਼ਨ ਬਾਰੇ ਪਤਾ ਲੱਗ ਸਕਦਾ ਵੀ ਉਹ ਕਿੱਥੋਂ ਦੇ ਹੀ ਨੇ ਕਿੱਥੋਂ ਦੇ ਨਹੀਂ ਹੈ ਇਹ ਹੁਣ ਇਹ ਪੁਲਿਸ ਦਾ ਕੰਮ ਹੈ ਵੀ ਉਹ ਉਹਨਾਂ ਨੂੰ ਵੈਰੀਫਾਈ ਕਰੇ ਉਹਨਾਂ ਦੀ ਮਤਲਬ ਜਿਹੜੀ ਪਛਾਣ ਕਰੇ ਇਹਨੂੰ ਹਾਂਜੀ ਪੁਲਿਸ ਇਹਨਾਂ ਨੇ 112 ਨੰਬਰ ਤੇ ਫੋਨ ਕੀਤਾ ਪਰੰਤੂ ਪੁਲਿਸ ਇਹਨਾਂ ਤੇ ਕੋਈ ਨਹੀਂ ਆਈ ਨਾ ਉਹਨਾਂ ਨੇ ਇਹਨਾਂ ਨੂੰ ਕੋਈ ਫੋਨ ਕੀਤਾ ਹੁਣ ਤੱਕ ਵੇਖੋ ਜੀ ਕਿੰਨੇ 24 ਆਪਣਾ ਕਿੰਨੇ ਕਿੰਨੇ ਘੰਟੇ ਹੋ ਗਏ ਨੇ ਅਜੇ ਤੱਕ ਕੋਈ ਕਿਸੇ ਕਿਸਮ ਦੀ ਕਾਰਵਾਈ ਨਹੀਂ ਹੋਣੀ ਜੇ ਰਾਤ ਨੂੰ ਸਪੋਜ ਵਾਈਜਾਸ ਫੇਰ ਆ ਜੰਦੇ ਨੇ ਤੇ ਇਹਨਾਂ ਦਾ ਇਹਦੀ ਪ੍ਰੋਟੈਕਸ਼ਨ ਦਾ ਕੀ ਬਣੇਗਾ ਇਸ ਕਰਕੇ ਇਹ ਪੁਲਿਸ ਵਾਲਿਆਂ ਨੂੰ ਚਾਹੀਦਾ ਵੀ ਇਹਨਾਂ ਤੇ ਜਿੰਨੀ ਜਲਦੀ ਹੋ ਸਕੇ ਇਹਨਾਂ ਤੇ ਕਾਰਵਾਈ ਕਰਕੇ ਇਹ ਜਿਹੜੇ ਮਲਜਮ ਨੇ ਇਹਨਾਂ ਨੂੰ ਫੜ ਕੇ ਤੇ ਅੰਦਰ ਕੀਤਾ ਜਾਵੇ ਤਾਂ ਤਾਂ ਕਿ ਇਹਨਾਂ ਦੇ ਅੱਗੇ ਆਉਣ ਵਾਲੇ ਆਪੇ ਵਿੱਚ ਇਹਨਾਂ ਦੀ ਜਾਨ ਨੂੰ ਕੋਈ ਖਤਰਾ ਹੋਏ ਤੇ ਇਹਨਾਂ ਨੂੰ ਪੁਲਿਸ ਪ੍ਰੋਟੈਕਸ਼ਨ ਵੀ ਦੇ ਦਿੱਤੀ ਜਾਵੇ ਜਾਂ ਫਿਰ ਇਹਨਾਂ ਨੂੰ ਕੋਈ ਆਪਣਾ ਇਹਨਾਂ ਨੂੰ ਆਪਣੇ ਸੈਲਫ ਪ੍ਰੋਟੈਕਸ਼ਨ ਵਾਸਤੇ ਕੋਈ ਇੱਕ ਕਿਸਮ ਦਾ ਵਿਆਪਨ ਵਗੈਰਾ ਚਲਾਈ ਜਾਂਦੀ ਲਾਇਸੈਂਸ ਵੀ ਇਹਨਾਂ ਨੂੰ ਜਾਰੀ ਕੀਤਾ ਜਾਵੇ ਤਾਂ ਕਿ ਇਹ ਆਪਣੇ ਆਪਣਾ ਕੰਮਕਾਰ ਜਿਹੜਾ ਬੜੇ ਮਤਲਬ ਬੜੇ ਸਫਾਵੇਂ ਮਾਹੌਲ ਦੇ ਵਿੱਚ ਆਪਣਾ ਤਾਂ ਸਤਨ ਅਸੀਂ ਇਹੋ ਮੰਗ ਕਰਦੇ ਹਾਂ ਤੇ ਬਾਕੀ ਇਹਨਾਂ ਤੇ ਜਲਦੀ ਤੋਂ ਜਲਦੀ ਕਾਰਵਾਈ ਹੋਣੀ ਚਾਹੀਦੀ ਆ ਪੁਲਿਸ ਵਾਲਿਆਂ ਨੇ ਇਹਨਾਂ ਵਿਸਲੇ ਨਹੀਂ ਹੋਣਾ ਚਾਹੀਦਾ ਵੀ ਮਤਲਬ ਇੰਨੀ ਵਾਰਦਾਤ ਹੋਵੇ ਜਾਨ ਲੈ ਜਾਨ ਲੈਵਾ ਹਮਲਾ ਹੋਵੇ ਤੇ ਇਹਨਾਂ ਦੀ ਮਤਲਬ ਅਜੇ ਤੱਕ ਕੋਈ ਕਾਰਵਾਈ ਨਾ ਹੋਏ ਇਹ ਪੁਲਿਸ ਨੂੰ ਸੋਚਣਾ ਚਾਹੀਦਾ ਵੀ ਇਸ ਇਸ ਤਰੀਕੇ ਦੇ ਨਾਲ ਇਹੋ ਜਿਹੀ ਗੁੰਡਾਗਰਦੀ ਵਾਲੇ ਲੋਕ ਜੇ ਇਸ ਤਰ੍ਹਾਂ ਕਰਨਗੇ ਤੇ ਕਿਸ ਤਰੀਕੇ ਦੇ ਨਾਲ ਲੋਕ ਆਪਣੇ ਗੁਜ਼ਾਰਾ ਕਰ ਸਕਦੇ ਨੇ ਕਿਸ ਤਰੀਕੇ ਨਾਲ ਆਪਣਾ ਕੰਮਕਾਰ ਚਲਾ ਸਕਦੇ ਨੇ ਇਹ ਇਹਨਾਂ ਨੂੰ ਸੋਚਣਾ ਚਾਹੀਦਾ ਇੱਕ ਦੁਕਾਨਦਾਰ ਉੱਤੇ ਜਿਹੜਾ ਵਾ ਕੁਝ ਨੌਜਵਾਨਾਂ ਵੱਲੋਂ ਹਮਲਾ ਕੀਤਾ ਗਿਆ ਸੀ ਉਹਨੂੰ ਜਿਹੜਾ ਵਾ ਬਰੀਕੀ ਨਾਲ ਜਾਂਚ ਕੀਤਾ ਜਾ ਰਿਹਾ ਵਾ ਦੋ ਤਿੰਨ ਜਾਣੇ ਦੇ ਸ਼ੱਕ ਜ਼ਾਹਿਰ ਕਰ ਰਹੇ ਆ ਉਸ ਐਂਗਲ ਨੂੰ ਵੀ ਦੇਖਿਆ ਜਾਏਗਾ ਤੇ ਬਾਕੀ ਜਲਦੀ ਜਿਹੜੇ ਦੋਸ਼ੀ ਜਿਹੜੇ ਟ੍ਰੇਸ ਕਰਕੇ ਇਸ ਲਕਾ ਪਿੱਛੇ ਆਉਣਗੇ ਜੀ ਸਿਸ਼ਲੀ ਵੀ ਆਈ ਤੁਹਾਡੇ ਕੋਲ ਤੋਂ ਹਾਂ ਜੀ ਸੀਸੀਟੀਵੀ ਦੇਖੀਏ ਉਸੇ ਬਿਆਹਵਤੇ ਅਸੀਂ ਸਾਰਾ ਕਰ ਰਹੇ ਹਾਂ ਜੀ ਟੈਕਨੀਕਲ ਤੌਰ ਤੇ ਤੇ ਜਲਦੀ ਜਿਹੜੇ ਦੋਸ਼ੀ ਸਾਡੇ ਗ੍ਰਿਫਤ ਜੋੜ ਗਏ ਜੀ ਮੈਡੀਕਲ ਕਰਵਾਇਆ ਗਿਆ ਉਹਨਾਂ ਨੂੰ ਜੀ ਮੈਡੀਕਲ ਉਹਨਾਂ ਦਾ ਕਰਵਾ ਲਿਆ ਗਿਆ ਹਲੇ ਰਿਜ਼ਲਟ ਵੇਟਡ ਆ ਜੀ ਜੋ ਵੀ ਉਹ ਬਿਆਨ ਦੇਣਗੇ ਮੈਡੀਕਲ ਰਿਜ਼ਲਟ ਆਏਗਾ ਉਸ ਮੁਤਾਬਕ ਕਾਰਵਾਈ ਕਰ ਦਿੱਤੀ ਜਾਏਗੀ